ਜਦੋਂ ਪੁੱਤ ਆਪਣੇ ਪਰਿਵਾਰ ਨੂੰ ਛੱਡ ਕੇ ਕਿਤੇ ਦੂਰ ਕੰਮ 'ਤੇ ਜਾਂਦਾ ਨਾ ਕਰਨ ਦੇ ਲਈ, ਤਾਂ ਦੇਖੋ ਯਾਰ ਮਾਂ ਨੂੰ ਜੱਫੀ ਪਾ ਕੇ ਮਿਲਣ ਲੱਗ ਜਾਂਦਾ ਯਾਰ। ਇਸ ਸਮੇਂ 'ਤੇ ਨਾ ਆਪਣੇ ਪੁੱਤ ਨੂੰ ਤੋਰਨ ਨੂੰ ਨਾ ਜੀਅ ਨਹੀਂ ਕਰਦਾ ਮਾਂ ਦਾ। ਤਾਂ ਦੇਖੋ ਯਾਰ ਆਪਣੇ ਪੁੱਤ ਨੂੰ ਯਾਰ ਕਿਹੜੇ ਹਿਸਾਬ ਦੇ ਨਾਲ ਸਿਰ 'ਤੇ ਹੱਥ ਧਰ ਕੇ ਪੁੱਤ ਨੂੰ ਤੋਰ ਦਿੰਦੀ ਆ ਕੰਮ 'ਤੇ ਮਾਂ। ਬਹੁਤ ਵੱਡਾ ਹੌਸਲਾ ਹੁੰਦਾ ਮਾਂ ਦਾ। ਮਾਂ ਦਾ ਬਈ ਕਿੱਡਾ ਹੌਸਲਾ ਹੁੰਦਾ ਯਾਰ, ਹੈ ਨਾ। ਆਪਣੇ ਜਵਾਨ ਪੁੱਤ ਨੂੰ ਦੇਖੋ ਆਪਣੇ ਤੋਂ ਦੂਰ ਕਰ ਦਿੰਦੀ ਹੈ, ਦੇਖੋ ਯਾਰ ਕੰਮ ਦੇ ਹਾਲਾਤਾਂ ਦੇ ਖਾਤਰ। ਜਿਹੜਾ ਬੰਦਾ ਆਪਣੇ ਘਰ ਦੀਆਂ ਮਜਬੂਰੀਆਂ ਨੂੰ ਸਮਝਦਾ ਹੁੰਦਾ ਨਾ, ਤਾਂ ਆਪਣੇ ਪਰਿਵਾਰ ਦੇ ਉਹ ਬੰਦਾ ਸੁਪਨੇ ਪੂਰੇ ਕਰਨ ਦੇ ਲਈ ਵੀ ਸੋਚਦਾ ਹੁੰਦਾ ਯਾਰ। ਜਦੋਂ ਮਾਂ ਨੂੰ ਛੱਡ ਕੇ ਕੰਮ ਕਰਨ ਦੇ ਲਈ ਗਿਆ ਹੋਊਗਾ ਦੂਰ, ਤਾਂ ਮਾਂ ਦੇ ਦਿਲ 'ਤੇ ਕੀ ਬੀਤੀ ਹੋਣੀ ਆ, ਇਹ ਤਾਂ ਮਾਂ ਹੀ ਜਾਣਦੀ ਹੋਣੀ ਆ। ਜਦੋਂ ਪੁੱਤ ਮਾਂ ਤੋਂ ਦੂਰ ਹੋ ਜੇ ਨਾ, ਤਾਂ ਮਾਵਾਂ ਵੀ ਬਹੁਤ ਫਿਕਰ ਕਰਦੀਆਂ ਹੁੰਦੀਆਂ ਨੇ ਆਪਣੇ ਬੱਚਿਆਂ ਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।